ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਮਟਰ ਪਨੀਰ। ਜਿਹੜਾ ਸੁਬਾਹ ਆਪਾਂ ਪਨੀਰ ਬਣਾਇਆ ਸੀਗਾ, ਆਪਾਂ ਬਣਾ ਰਹੇ ਹਾਂ ਮਟਰ ਪਨੀਰ ਦੀ ਸਬਜ਼ੀ। ਆਪਾਂ ਕੜਾਈ ਵਿੱਚ ਤੇਲ ਪਾਤਾ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚਾ ਦੇਗੀ ਲਾਲ ਮਿਰਚ। ਹੁਣ ਇਹਦੇ ਵਿੱਚ ਆਪਾਂ ਮਸਾਲਾ ਗ੍ਰਾਈਂਡ ਕੀਤਾ ਹੋਇਆ ਉਹ ਵਿੱਚ ਪਾ ਦਾਂਗੇ। ਥੋੜਾ ਜਿਹਾ ਪਾ ਦਾਂਗੇ ਆਪਾਂ ਪਾਣੀ ਇਹਦੇ ਵਿੱਚ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ ਸਵਾਦ ਅਨੁਸਾਰ, ਪਾਵਾਂਗੇ ਆਪਾਂ ਨਮਕ, ਇਹ ਵੀ ਸਵਾਦ ਅਨੁਸਾਰ। ਇਹ 'ਚ ਪਾਵਾਂਗੇ ਆਪਾਂ ਹਲਦੀ, ਬੇਸਿਕ ਮਸਾਲੇ ਆਪਣੇ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਚਮਚ ਗਰਮ ਮਸਾਲਾ, ਇੱਕ ਚਮਚ ਆਪਾਂ ਮੀਟ ਮਸਾਲਾ ਪਾਵਾਂਗੇ, ਅੱਧਾ ਚਮਚ। ਹੁਣ ਇਹਨੂੰ ਕਰ ਲਾਂਗੇ ਮਿਕਸ। ਇਹਨੂੰ ਆਪਾਂ ਉਦੋਂ ਤੱਕ ਪੱਕਣ ਦੇਵਾਂਗੇ ਜਦੋਂ ਤੱਕ ਇਹ ਤੇਲ ਇਹਦੇ ਉੱਪਰ ਨਾ ਆ ਜਾਏ। ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾ ਦਾਂਗੇ, ਇਹਨੂੰ ਪਕਾਵਾਂਗੇ ਆਪਾਂ ਜਦੋਂ ਤੱਕ ਇਹਦਾ ਮਸਾਲਾ ਉੱਪਰ ਨਹੀਂ ਆ ਜਾਂਦਾ, ਤੇਲ ਉੱਪਰ ਨਹੀਂ ਆ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਹੁਣ ਇਹਨੂੰ ਆਪਾਂ ਭੁੰਨ ਲਾਂਗੇ ਜੀ, ਥੋੜਾ ਟਾਈਮ ਲਈ ਭੁੰਨਾਂਗੇ ਇਹਨੂੰ ਚੰਗੀ ਤਰ੍ਹਾਂ ਜਦੋਂ ਤੱਕ ਤੇਲ ਉੱਪਰ ਨਹੀਂ ਆ ਜਾਂਦਾ। ਇਹਦੇ ਵਿੱਚ ਆਪਾਂ ਪਾ ਦਾਂਗੇ ਮਟਰ। ਆਪਾਂ ਇਹਦੇ ਵਿੱਚ ਪਾਤੇ ਮਟਰ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਪਾਣੀ। ਪਨੀਰ ਆਪਾਂ ਥੋੜੀ ਦੇਰ ਵਿੱਚ ਬਾਅਦ ਪਾਵਾਂਗੇ ਜੀ, ਜਦੋਂ ਆਪਣੇ ਮਟਰ ਥੋੜੇ ਜਿਹੇ ਅੱਧ ਰਿੱਝੇ ਹੋ ਗਏ ਉਦੋਂ ਆਪਾਂ ਇਹਦੇ ਵਿੱਚ ਪਨੀਰ ਪਾਵਾਂਗੇ।